ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਜਿਹੜੀ ਵੀਡੀਓ ਆ, ਉਹ ਹੈ, ਇਹ ਲਫ਼ਜ਼ ਹੈ ਜਿਹਦੇ ਸਿਹਾਰੀ ਜਿਹੜੀ ਹੈ ਉਹ ਲਾਂ ਜਾਂ ਬਿਹਾਰੀ ਬਣ ਜਾਂਦੀ ਹੈ, ਇਸ ਤੇ ਹੈ। ਛੰਦ ਦੀ ਚਾਲ ਜਾਂ ਮਾਤਰਾ ਦੇ ਅਨੁਸਾਰ ਸਿਹਾਰੀ ਦਾ ਬਿਹਾਰੀ ਜਾਂ ਲਾਂ ਬਣ ਜਾਂਦੀ ਹੈ, ਇਹ ਬਣ ਜਾਂਦੀ। ਸੋ ਸਾਧ ਸੰਗਤ, ਇਹ ਲਫ਼ਜ਼ ਕੁਛ ਸ਼ਬਦ ਲਿਖੇ ਆ ਔਰ ਥੱਲੇ ਜਿਹੜੀਆਂ ਨੇ ਪੰਕਤੀਆਂ ਲਿਖੀਆਂ ਨੇ, ਇਹਨਾਂ ਦੇ ਆਧਾਰ ਤੇ ਆਪਾਂ ਇਹਨਾਂ ਨੂੰ ਵਿਚਾਰਦੇ ਹਾਂ। ਸਾਧ ਸੰਗਤ, ਪਹਿਲਾਂ ਲਿਖਿਆ ਘਰ। ਘਰ ਸਿਹਾਰੀ ਨਾਲ ਆ, ਥੱਲੇ ਲਾਂ ਨਾਲ ਆ, ਉੱਪਰ ਸਿਹਾਰੀ ਨਾਲ, ਫਿਰ ਲਾਂ ਨਾਲ, ਆਏ ਸਿਹਾਰੀ ਨਾਲ, ਫਿਰ ਲਾਂ ਨਾਲ, ਆਏ, ਆਈ, ਇੱਕ ਆਈ ਬਣ ਜਾਂਦਾ, ਕਿਉਂਕਿ ਉਹਨੇ ਕਿਹਾ ਬਿਹਾਰੀ ਵੀ ਬਣ ਜਾਂਦੀ ਕਿਤੇ ਕਿਤੇ, ਇੱਥੇ ਬਿਹਾਰੀ ਬਣੀ ਹੈ। ਮਿਲ ਤੇ ਮਿਲੇ, ਕਰ ਕਰੇ, ਪੜ੍ਹ ਪੜ੍ਹੇ, ਸੰਗ ਸੰਗੇ, ਇਹ ਸਾਰੇ ਜਿਹੜੇ ਹੈ ਸਿਹਾਰੀ ਤੋਂ ਲਾਂ ਬਣ ਜਾਂਦੇ ਆ। ਔਰ ਕਿਤੇ ਕਿਤੇ ਆ ਵੀ ਬਣ ਜਾਂਦਾ, ਬਿਹਾਰੀ ਵੀ ਬਣ ਜਾਂਦੀ ਆ। ਆਏ ਦੀ ਥਾਂ ਤੇ, ਲਾਂ ਦੀ ਥਾਂ ਤੇ ਕੀ ਹੋ ਗਿਆ? ਬਿਹਾਰੀ ਬਣ ਗਈ। ਹੁਣ ਆ ਗਿਆ ਜੀ ਅੱਗੇ ਆ, ਮੇਰੇ ਮਨ ਪਰਦੇਸੀ ਵੇ ਪਿਆਰੇ। ਇਹ ਸੰਬੋਧਨ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ। ਇਹ ਮੇਰੇ ਮਨ ਪਰਦੇਸੀ ਪਿਆਰੇ, ਆਓ ਘਰੇ, ਆਓ ਘਰੇ। ਹੁਣ ਘਰੇ, ਆਓ ਘਰੇ, ਇੱਥੇ ਸਿਹਾਰੀ ਹੋ ਗਈ ਤਾਂ ਕੀ ਬਣ ਗਿਆ? ਘਰ ਵਿੱਚ। ਆਹ ਸਿਹਾਰੀ ਬਣ ਗਈ। ਇਹ ਐਕਚੁਅਲੀ ਸਿਹਾਰੀ ਸੀ, ਲੇਕਿਨ ਕਾਵਿ ਤੋਲ ਦੇ ਵਾਸਤੇ ਇਹ ਲਾਂ ਬਣ ਗਈ। ਐਕਚੁਅਲੀ ਸਿਹਾਰੀ ਹੀ ਬਣਦੀ ਘਰ ਵਿੱਚ, ਔਰ ਸਿਹਾਰੀ ਦੀ ਥਾਂ ਤੇ ਲਾਂ ਬਣ ਗਈ। ਹੁਣ ਆ ਗਿਆ ਮੁਖ ਤਲੇ ਪੈਰ ਉਪਰੇ, ਪੈਰ ਉਪਰੇ, ਆ ਉੱਪਰ ਹੈ ਸਿਹਾਰੀ। ਇਹ ਹੁਣ ਸਿਹਾਰੀ ਕੀ ਹੈ? ਲਾਂ ਬਣ ਗਈ। ਉਪਰੇ, ਮੁਖ ਤਲੇ ਪੈਰ ਉਪਰੇ, ਮੁਖ ਥੱਲੇ, ਜਦੋਂ ਬੱਚਾ ਮਾਂ ਦੇ ਪੇਟ 'ਚ ਹੁੰਦਾ, ਮੁਖ ਥੱਲੇ ਹੁੰਦਾ, ਪੈਰ ਉਹਦੇ ਉੱਪਰ ਹੁੰਦੇ। ਵਸੰਦੋ ਕੁਹੱਥੜੇ ਥਾਇ, ਤੇ ਉਹ ਵਸਦਾ ਕਿੱਥੇ ਹੈ? ਕੁਹੱਥੜੇ, ਭੈੜੇ ਜਿਹੇ ਥਾਂ ਤੇ ਕਰ, ਕੁਹੱਥੜੇ ਥਾਂ। ਅੱਗੇ ਹੈ ਮੰਗਲ ਨਾਰੀ ਗਾਵੈ ਆਏ। ਆਏ, ਆ ਦੇਖੋ ਆਏ, ਆਏ ਆ ਸਿਹਾਰੀ ਨਾਲ ਹੈ, ਪਰ ਛੰਦ ਦੀ ਚਾਲ ਦੇ ਮੁਤਾਬਕ ਇਹ ਕੀ ਬਣ ਗਿਆ? ਲਾਂ ਬਣ ਗਈ। ਲਾਂ, ਮੰਗਲ ਨਾਰੀ ਗਾਵੈ ਆਏ। ਮੰਗਲ ਨਾਰੀ, ਮੰਗਲ ਜਿਹੜੇ ਹੈ ਉਸ ਦੀ, ਪਰਮਾਤਮਾ ਦੇ ਗੀਤ, ਉਹਦੇ ਬਾਰੇ ਗੀਤ ਗਾਉਣੇ। ਨਾਰੀ, ਨਾਰੀ ਕੌਣ ਹੈ? ਆ ਜਿੰਨੇ ਸਾਡੇ ਗਿਆਨ ਇੰਦਰੀ ਆ, ਉਹ ਗਾਉਂਦੇ ਆ, ਗਾਵੇ ਆਏ ਆ ਕੇ। ਅਚਿੰਤ ਨਾਮ ਵਸਿਆ ਮਨ ਆਈ। ਹੁਣ ਆ ਗਿਆ ਅਚਿੰਤ, ਉਸ ਮਾਲਕ ਦਾ ਜਿਹਨੂੰ ਕੋਈ ਚਿੰਤਾ ਨਹੀਂ, ਉਹਦਾ ਨਾਮ ਵਸਿਆ, ਵਸ ਗਿਆ, ਮਨ, ਮਨ ਵਿੱਚ ਆਈ। ਹੁਣ ਆਈ ਆ ਗਿਆ, ਕਹਿੰਦੇ ਆ ਪਿਆ ਆਏ, ਤੇ ਇਹ ਕੋਈ ਕੋਈ ਬਿਹਾਰੀ ਬਣ ਜਾਂਦੀ, ਆਈ ਆ ਗਿਆ। ਇਹ ਬਹੁਤ ਸਾਰੇ ਲਫ਼ਜ਼ ਸ਼ਬਦ ਆਉਂਦੇ ਗੁਰਬਾਣੀ ਦੇ ਵਿੱਚ ਆਈ। ਇੱਛ ਪੁੰਨੀ ਪੂਰੇ ਗੁਰ ਮਿਲੇ, ਇੱਛ ਪੁੰਨੀ ਇੱਛਾ ਪੂਰੀ ਹੋਈ, ਪੂਰੇ ਗੁਰ ਮਿਲੇ, ਪੂਰੇ ਗੁਰ ਮਿਲ ਕੇ, ਗੁਰੂ ਨੂੰ ਮਿਲ ਕੇ, ਮਿਲੇ, ਆਹ ਮੈਂ ਮਿਲੇ ਤੇ ਹੈਗਾ ਆਹ ਮਿਲ। ਇਹ ਕੀ ਪੂਰਬ ਪੂਰਨ ਕਰਦੰਤਕ ਲਫ਼ਜ਼ ਨੇ। ਪਹਿਲਾਂ ਕਿਰਿਆ ਕੀ ਹੋਈ? ਪਹਿਲਾਂ ਕਿਰਿਆ ਕੀ ਹੋਈ? ਅਚਿੰਤ ਨਾਮ ਵਸਿਆ ਮਨ ਆਈ। ਫਿਰ ਹੈਗਾ ਇੱਛ ਪੁੰਨੀ ਪੂਰੇ ਗੁਰ ਮਿਲੇ, ਮਿਲ ਕੇ, ਜਦੋਂ ਗੁਰੂ ਨੂੰ ਮਿਲੇ ਫਿਰ ਹੀ ਇੱਛਾ ਪੂਰੀ ਹੋਈ। ਇਸ ਕਰਕੇ ਪਹਿਲੀ ਕਿਰਿਆ ਕੀ ਹੈ? ਪੂਰਬ ਪੂਰਨ ਕਰਦੰਤਕ ਮਿਲ ਕੇ, ਇੱਛ ਪੁੰਨੀ ਪੂਰੇ ਗੁਰ ਮਿਲ ਕੇ। ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਾਉ ਕਰੇ। ਮੈਂ ਪ੍ਰੇਮ ਨਾ ਚਾਖਿਆ, ਮੈਂ ਪ੍ਰੇਮ ਨੂੰ ਨਹੀਂ ਚੱਖਿਆ, ਮੈਂ ਟੇਸਟ ਨਹੀਂ ਕੀਤਾ, ਮੈਂ ਚੱਖਿਆ ਹੀ ਨਹੀਂ। ਮੇਰੇ ਪਿਆਰੇ, ਇਹ ਮੇਰੇ ਪਿਆਰੇ ਭਾਉ ਕਰੇ, ਭਾਉ ਕਰਕੇ, ਪਿਆਰ ਦੇ ਨਾਲ, ਪਿਆਰ ਕਰਕੇ, ਕਰ ਕੇ, ਕਰੇ, ਕਰ ਆ ਗਿਆ ਕਰ, ਤੇ ਇਹ ਲਾਂ ਬਣ ਗਈ ਕਰੇ, ਭਾਉ ਕਰੇ, ਭਾਉ ਕਰਕੇ। ਮੈਂ ਉਹ ਭਾਉ ਕਰਕੇ ਨਹੀਂ ਪਿਆਰ ਕੀਤਾ, ਚੱਖਿਆ ਨਹੀਂ। ਕਬਿਤ ਪੜ੍ਹੇ ਪੜ੍ਹ ਕਬਿਤਾ ਮੂਏ ਕੱਪੜ ਕੇ ਦਾਰੇ ਜਾਈ। ਕਬਿਤ ਕਵਿਤਾ ਹੁੰਦੀ ਹੈ, ਪੜ੍ਹੇ, ਪੜ੍ਹ ਕੇ। ਹੁਣ ਪੜ੍ਹੇ ਕੀ ਹੈ? ਪੜ੍ਹ ਕੇ। ਉਹ ਪਿਆ ਪੜ੍ਹ, ਤੇ ਇਹ ਕਾਵਿ ਵਾਸਤੇ ਛੰਦ ਦੀ ਚਾਲ ਦੇ ਨਾਲ ਫਿਰ ਇਹ ਕੀ ਬਣ ਗਿਆ? ਪੜ੍ਹੇ। ਲਾਂ ਬਣ ਗਈ, ਸਿਹਾਰੀ ਦੀ ਥਾਂ ਤੇ ਲਾਂ ਬਣ ਗਈ, ਪੜ੍ਹੇ। ਪੜ੍ਹ ਕਵਿਤਾ ਮੂਏ, ਪੜ੍ਹ ਕੇ ਕਵਿਤਾ, ਪੜ੍ਹ ਕੇ ਕਵਿਤਾ ਜਿਹੜੀ ਹੈ ਉਹ ਕਵੀ ਹੈ, ਉਹ ਮੂਏ, ਕੱਪੜ ਕੈ ਦਾਰੇ ਜਾਈ। ਅੱਗੇ ਹੈ, ਪੇਖਤ ਸੁਣਤ ਸਦਾ ਹੈ ਸੰਗੇ। ਪੇਖਤ ਸੁਣਤ ਸਦਾ ਹੈ ਸੰਗੇ, ਪੇਖਦਾ, ਵੇਖਦਾ, ਸੁਣਦਾ, ਸਦਾ ਹੈ ਸੰਗੇ ਤੇ ਸਦਾ ਸੰਗ ਹੈ, ਸੰਗੇ। ਆਹ ਸੰਗ ਹੈ ਨਾ, ਸੰਗ ਆ, ਇਹ ਸਿਹਾਰੀ ਹੈ, ਇਹ ਬਣ ਗਿਆ ਲਾਂ ਛੰਦ ਦੀ ਚਾਲ ਦੇ ਮੁਤਾਬਕ, ਛੰਦ ਦੀ ਚਾਲ ਦੇ ਨਾਲ, ਸੰਗੇ। ਮੈਂ ਮੂਰਖ ਜਾਣਿਆ ਦੂਰੀ ਹੈ, ਉਹ ਨਾਲ ਵਸਦਾ, ਮੈਂ ਮੂਰਖ ਨੇ ਜਾਣਿਆ ਕਿ ਉਹ ਦੂਰ ਹੈ। ਸੋਈ ਵਰਤੇ ਜਗ, ਸੋਈ ਵਰਤੇ, ਉਹੀ ਵਰਤਦਾ ਜਗ ਵਿੱਚ। ਅਧਿਕਰਨ ਕਾਰਕ ਹੈ, ਸਿਹਾਰੀ ਲੱਗੀ ਹੈ, ਅਧਿਕਰਨ ਕਾਰਕ। ਸੋਈ ਵਰਤੇ ਜਗ ਵਿੱਚ, ਜੇ ਕੀਆ ਤੁਧ ਧੁਰੇ, ਜਿਹੜਾ ਕੀਤਾ ਤੂੰ ਧੁਰੇ, ਧੁਰ ਤੋਂ, ਸਿਹਾਰੀ। ਇਹ ਸਿਹਾਰੀ ਸੀ, ਪਰ ਕਾਵਿ ਤੋਲ ਕਰਕੇ ਲਾਂ ਲਾ ਤੀ। ਉਹ ਧੁਰ, ਉਹਦਾ ਮਤਲਬ ਬਣੂਗਾ ਧੁਰ ਤੋਂ ਸਿਹਾਰੀ ਨਾਲ, ਤੇ ਧੁਰੇ ਜਿਹੜਾ ਛੰਦ ਦੀ ਚਾਲ ਕਰ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਕੁੰਭੇ, ਕੁੰਭੇ ਦਾ ਘੜਾ। ਹੁਣ ਕੁੰਭੇ, ਕੁੰਭੇ ਜਿਹੜਾ ਹੈਗਾ ਕੀ ਹੈ? ਕੁੰਭ ਹੈ, ਕੁੰਭ ਹੈ ਸਿਹਾਰੀ ਨਾਲ, ਲੇਕਿਨ ਇਹਦੀ ਚਾਲ, ਛੰਦ ਦੀ ਚਾਲ ਕਰਕੇ ਕੀ ਬਣ ਗਿਆ? ਲਾਂ। ਇਹ ਆ ਗਿਆ ਕੁੰਭੇ। ਕੁੰਭੇ ਭਾਵ ਕੁੰਭ ਦੇ ਵਿੱਚ ਬੱਧਾ ਜਲ ਰਹੇ, ਜਲ ਪਾਣੀ ਰਹਿੰਦਾ ਹੈ, ਉਹਦੇ ਵਿੱਚ ਬੰਨ੍ਹਿਆ ਰਹਿੰਦਾ। ਜਲ ਬਿਨ ਕੁੰਭ ਨਾ ਹੋਏ, ਤੇ ਜਲ ਦੇ ਬਿਨਾਂ ਕੁੰਭ ਨਹੀਂ ਹੂੰਦਾ। ਭਾਵ ਇਹ ਹੈ ਵੀ ਉਹਦਾ ਜਿਹੜਾ ਹੈਗਾ ਪਾਣੀ ਨਾਲ ਹੀ ਬਣਦਾ ਨਾ, ਉਹਨੂੰ ਮਿੱਟੀ ਦੇ ਵਿੱਚ ਗੋ ਗਾ ਕੇ, ਤਾਂ ਉਹ ਆ। ਆਹ ਹੁਣ ਸਾਧ ਸੰਗਤ ਜਲ ਹੈ, ਆਹ ਇੱਥੇ ਜਲ ਹੈ, ਇੱਥੇ ਔਂਕੜ ਲੱਗਿਆ ਇੱਕ ਵਾਰ, ਇੱਥੇ ਨਹੀਂ ਲੱਗਿਆ ਪਿਆ। ਇਹ ਕੋਈ ਬਹੁਵਚਨ ਨਹੀਂ, ਕਿਉਂਕਿ ਬਿਨ ਆ ਗਿਆ। ਬਿਨ ਕੀ ਆ? ਸੰਬੰਧਕ, ਤੇ ਸੰਬੰਧਕ ਆਉਣ ਕਰਕੇ ਆ ਚੱਕਿਆ ਗਿਆ। ਜਲ ਬਿਨ ਕੁੰਭ ਨਾ ਹੋਏ। ਸੋ ਸਾਧ ਸੰਗਤ, ਇਹ ਸੀ ਅੱਜ ਦੀ ਆਪਣੀ ਵੀਡੀਓ, ਤੇ ਅਗਲਾ ਜਿਹੜਾ ਵਿਸ਼ੇ ਤੇ ਫਿਰ ਆਪਾਂ ਮਿਲਾਂਗੇ। ਇੰਨੀ ਜਿਹੜੀ ਵਿਚਾਰ ਇਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।